ਲੈ ਵੀ ਮਿੱਤਰੋ, ਮੋਗੇ ਜ਼ਿਲ੍ਹੇ ਦੇ ਪਿੰਡ ਸਮਾਧ ਭਾਈ ਦੇ ਵਿੱਚ ਇਸ ਟਾਈਮ ਪਹੁੰਚੇ ਹੋਏ ਆ। ਤੁਹਾਡਾ ਵਾਰ-ਵਾਰ ਸਵਾਗਤ ਕਰਦੇ ਆ। ਅੱਜ ਨਵੀਂ ਵੀਡੀਓ ਦੇ ਵਿੱਚ ਤੁਹਾਨੂੰ ਵਿਖਾਉਣੀ ਆ ਕਿ ਮਿੱਤਰੋ, ਆਪਾਂ ਸਮਾਧ ਭਾਈ ਪਿੰਡ ਦੇ ਵਿੱਚੋਂ ਝੋਟੀ ਪਹਿਲਾ ਸੂਆ, ਇਹ ਝੋਟੀ ਘਰੇਲੂ ਪਰਿਵਾਰ ਦੇ ਘਰੇ ਖੜੀ ਹੋਈ ਆ ਮਿੱਤਰੋ। ਪਹਿਲਾ ਸੂਆ ਇਹਨੇ ਸੂਣਾ ਵਾ, ਦਸਾਂ ਦਿਨਾਂ ਦੀ ਇਹ ਝੋਟੀ ਕੱਚੀ ਆ। ਇਹ ਮਿੱਤਰੋ ਗੋਬਿੰਦਗੜ੍ਹ ਨਗਰ ਦੇ ਵਿੱਚ ਖੜੀ ਹੋਈ ਆ। ਬਸਤੀ ਆ ਜਿਹੜੀ ਮਿੱਤਰੋ ਸਮਾਧ ਭਾਈ ਪਿੰਡ ਦੇ ਵਿੱਚ ਗੋਬਿੰਦਗੜ੍ਹ ਨਗਰ ਬਸਤੀ ਆ ਜਿਹੜੀ ਪਿਊਸ ਕਰੀ। ਤੇ ਬਾਈ ਇਹ ਪ੍ਰਗਟ ਸਿੰਘ ਸਰਪੰਚ ਬਾਈ ਦੇ ਘਰ ਦੇ ਕੋਲੇ, ਰਾਜੇ ਬਾਈ ਦੇ ਘਰੇ ਇਹ ਝੋਟੀ ਖੜੀ ਆ। ਪਹਿਲਾ ਸੂਆ ਇਹਨੇ ਸੂਣਾ ਵਾ। ਇਹਦਾ ਰੇਟ ਆ ਜਿਹੜਾ ਉਹ ਫੋਨ ਦੇ ਉੱਤੇ ਤੈਅ ਕਰਨਗੇ ਮਾਲਕ ਤੁਹਾਡੇ ਨਾਲ ਮਿੱਤਰੋ। ਥੱਲੋਂ ਬਹੁਤ ਸੋਹਣੀ ਤਿਆਰੀ ਦੇ ਵਿੱਚ ਮੁਕੰਮਲ ਕਰਦੀ ਜਾਂਦੀ ਆ। ਅੱਗੋਂ ਮੂੰਹ ਮੱਥੇ ਦੀ ਤਾਂ ਹੱਦੋਂ ਵੱਧ ਸੋਹਣੀ ਆ ਕਰਮ ਵਾਲੀ। ਸਿੰਗ ਵੇਖੋ ਕਰਾਂ ਦੀ ਤੁਸੀਂ, ਪਰ ਪਿੱਛੋਂ ਥੋੜੀ ਜਿਹੀ ਆਪਾਂ ਕਹਿ ਸਕਦੇ ਹਾਂ ਉਦਾਸ ਆ, ਕਿਉਂਕਿ ਲੇਵਾ ਹੀ ਮੇਨ ਚੀਜ਼ ਹੁੰਦੀ ਆ ਤੇ ਲੇਵੇ ਦੀ ਧਾਕੇ ਸਾਰੀ ਆ ਜਿਹੜੀ ਉਹ ਗਾਂਹ ਨੂੰ ਲਈ ਫਿਰਦੀ ਆ ਕਰਮਾਂ ਵਾਲੀ। ਜੇ ਕਿਤੇ ਪਿਛਾਂ ਨੂੰ ਹਵਾਨੇ ਦੇ ਵਿੱਚ ਤਿਆਰੀ ਹੁੰਦੀ ਨਾ ਝੋਟੀ ਦੀ, ਤੇ ਝੋਟੀ ਦੀਆਂ ਕਿਹੜੀਆਂ ਗੱਲਾਂ ਹੋਣੀਆਂ ਸੀ। ਹਾਂ, ਇੰਨਾ ਹੈਗਾ ਦੁੱਧ ਦਸ ਗਿਆਰਾਂ ਕਿਲੋ ਇਹ ਟੌਰਾਂ ਨਾਲ ਦੇ ਜੂਗੀ, ਕਿਉਂਕਿ ਝੋਟੀ ਸੋਹਣੀ ਸੁਨੱਖੀ ਹੈ, ਬਣਦੀ ਤਣਦੀ ਹੈ, ਮੂੰਹ ਮੱਥੇ ਲੱਗਦੀ ਆ। ਨੰਬਰ ਮੈਂ ਬਾਈਆਂ ਦਾ ਸਕਰੀਨ ਤੇ ਚਲਾ ਦੂੰਗਾ। ਪਿੰਡ ਸਮਾਧ ਭਾਈ ਆ, ਜ਼ਿਲ੍ਹਾ ਮੋਗਾ ਵਾ ਮਿੱਤਰੋ। ਪ੍ਰਗਟ ਸਿੰਘ ਸਰਪੰਚ ਬਾਈ ਦੇ ਘਰਾਂ ਦੇ ਕੋਲ, ਰਾਜੇ ਬਾਈ ਦੇ ਘਰੇ ਇਹ ਝੋਟੀ ਖੜੀ ਆ। ਵਧੇਰੇ ਜਾਣਕਾਰੀ ਲਈ ਤੁਸੀਂ ਚੱਕੋ ਫੋਨ ਤੇ ਉਠਾ ਲਓ ਫਾਇਦਾ। ਮੈਂ ਤਾਂ ਸਾਰਾ ਪੜਤਾ ਵੀਡੀਓ 'ਚ ਕਹਿਦਾ।